ਮੈਂ ਤਾਂ ਬਾਣੀ ਪੜ ਰਿਹਾ ਇੰਨੇ ਪਾਠ ਜਪਜੀ ਸਾਹਿਬ ਦੇ ਕਰਦਾ ਐਨੇ ਪਾਠ ਮੈਂ ਕਰਦਾ ਮੇਰੀ ਜ਼ਿੰਦਗੀ 'ਚ ਫੁੱਲ ਹੀ ਫੁੱਲ ਆਉਣ ਪਰ ਮੈਂ ਇਹ ਸਮਝਦਾ ਭਾਈ ਬਾਣੀ ਇਹਦੇ ਲਈ ਨਹੀਂ ਵੀ ਕੰਡੇ ਨਾ ਆਉਣ ਫੁੱਲ ਹੀ ਫੁੱਲ ਆਉਣ ਮੈਂ ਸਮਝਦਾ ਐਦਾਂ ਹੈ ਵੀ ਬਾਣੀ ਮੈਂ ਪੜਦਾ ਬਾਣੀ ਤੋਂ ਗਿਆਨ ਲੈਂਦਾ ਜੇ ਜ਼ਿੰਦਗੀ 'ਚ ਕੰਡੇ ਆ ਗਏ ਤੇ ਕੰਡਿਆਂ 'ਤੇ ਸੋਨਾ ਕਿੱਦਾਂ ਇਹ ਜਾਚ ਮੈਂ ਸਿੱਖਦਾ ਇਹ ਨਹੀਂ ਵੀ ਕੰਡੇ ਨਾ ਆਉਣ ਫੁੱਲ ਹੀ ਫੁੱਲ ਆਉਣ ਇਹ ਨਹੀਂ ਇਹ ਸਿੱਖਣਾ ਹੈ ਕਿ ਕੰਡਿਆਂ ਤੇ ਪੈ ਯਾਰ ਇਹ ਗੱਲ ਸੁਣੋ ਕੰਡੇ ਆਏ ਨਾ ਤੇ ਫਾਇਦਾ ਕੀ ਹੈ ਕੰਡਿਆਂ ਤੋਂ ਬਿਨਾ ਫੁੱਲ ਲਿਆ ਚੱਲ ਫਿਰ ਕੰਡਿਆਂ ਤੋਂ ਬਿਨਾ ਲਿਆ ਗੁਲਾਬ ਗੁਲਾਬ ਤੇ ਤੇਰੀ ਝੋਲੀ 'ਚ ਬਹੁਤ ਹੋਣਗੇ ਪਰ ਹੋਣਗੇ ਮਰੇ ਜੇ ਜਿੰਦਾ ਗੁਲਾਬ ਵੇਖਣਾ ਤੇ ਕੰਡੇ ਨਾਲ ਹੀ ਹੋਣਗੇ ਆਖੋ ਸਤਿਨਾਮ ਕਿਉਂ ਭਾਈ ਲਿਆ ਕੰਡਿਆਂ ਤੋਂ ਬਿਨਾ ਵਾਲਾ ਕੱਲੀਆਂ ਪੱਤੀਆਂ ਲਿਆ ਨਾ ਹੋਣਗੇ ਕੰਡੇ ਪਰ ਮਰਿਆ ਹੈ ਗਲਾਬ ਜਿਉਂਦਾ ਥੋੜਾ ਉਹ ਤੇ ਮਰਿਆ ਤੇ ਜਿਉਂਦੇ ਗਲਾਬ ਦਾ ਸਾਹਮਣਾ ਕਰਨਾ ਹੈ ਨਾ ਕਦੇ ਤੇ ਜੇ ਜਿਉਂਦਾ ਹੀ ਗਲਾਬ ਨੂੰ ਮਿਲਣਾ ਤੇ ਕੰਡਿਆਂ ਨੂੰ ਨਾਲ ਬੋਲ ਦਿਓ ਯਾਰ ਮਿਲਣਾ ਹੀ ਪੈਣਾ ਜੇ ਜੇ ਜਿਉਂਦੇ ਗਲਾਬ ਦਾ ਸਾਹਮਣਾ ਕਰਨਾ ਕਰਨਾ ਹੈ ਨਾ ਤੇ ਕੰਡਿਆਂ ਦਾ ਸਾਹਮਣਾ ਤੈਨੂੰ ਕਰਨਾ ਪੈਣਾ ਜੇ ਸੱਚਮੁੱਚ ਸੁੱਖਾਂ ਦਾ ਸਵਾਦ ਲੈਣਾ ਹੈ ਤੇ ਦੁੱਖਾਂ ਦਾ ਸਵਾਦ ਵੀ ਲੈਣਾ ਹੀ ਪੈਂਦਾ ਚੱਖਣੇ ਪੈਣਗੇ ਦੁੱਖ ਇਹ ਤੈਨੂੰ ਬਿਮਾਰੀ ਸਾਨੂੰ ਕਿੱਥੋਂ ਲੱਗ ਗਈ ਵੀ ਦੁੱਖ ਜ਼ਿੰਦਗੀ ਤੇ ਨਾ ਆਉਣ ਇੱਕ ਦੱਸਿਆ ਕਿੰਨੇ ਐ ਇਹਦੇ ਪੁਜਾਰੀ ਪਿੱਟਦਾ ਹੈ ਜਿਹੜੇ ਮੇਰੇ ਜਿਸ ਬੰਦੇ ਦੀ ਇੱਧਰ ਸੁਣੋ ਇੱਧਰ ਸੁਣੋ ਭਾਈ ਮੇਰੇ ਵਰਗੇ ਬੰਦੇ ਦੀ ਜਿਹਦੀ ਜੇਬ ਭਰਦੀ ਹੈ ਜਿਹਦਾ ਬਿਜ਼ਨਸ ਚੱਲਦਾ ਹੈ ਜਿਹਦੀ ਗੋਲਕ ਭਰਦੀ ਹੈ ਉਹ ਪਿੱਟਦਾ ਹੈ ਆਜਾ ਤੇਰੀ ਅਰਦਾਸ ਕਰਾਂ ਤੇਰੇ ਤੇ ਕੋਈ ਦੁੱਖ ਨਹੀਂ ਆਉਣਾ ਉਹਨੇ ਸਮਝਾਉਣਾ ਇਹ ਸੀ ਵੀ ਆਜਾ ਤੈਨੂੰ ਗੁਰੂ ਗ੍ਰੰਥ ਸਾਹਿਬ ਕੋ ਲੈ ਕੇ ਜਾਵਾਂ ਦੁੱਖਾਂ ਨਾਲ ਮੁਕਾਬਲਾ ਕਿਦਾਂ ਕਰਨਾ ਤੈਨੂੰ ਗੁਰੂ ਗ੍ਰੰਥ ਸਾਹਿਬ ਜਾਚ ਸਿਖਾਉਣ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਲੈ ਕੇ ਜਾਣਾ ਗੁਰੂ ਗ੍ਰੰਥ ਸਾਹਿਬ ਕੋਲ ਸੁਣੋ ਪੁਜਾਰੀ ਦੇ ਤੇ ਜੈਨੂਅਲ ਬੰਦੇ ਦੇ ਗੁਰੂ ਗ੍ਰੰਥ ਸਾਹਿਬ ਕੋ ਲਿਜਾਣ ਲਿਜਾਣ ਵਿੱਚ ਫਰਕ ਹੈ ਇੱਕ ਬੰਦਾ ਉਹ ਆ ਜਿਹੜਾ ਤੈਨੂੰ ਕਹਿੰਦਾ ਹੈ ਵੀ ਗੁਰਬਾਣੀ ਕੋਲ ਲੈ ਕੇ ਚੱਲਦਾ ਉਹ ਤੈਨੂੰ ਦੱਸਣਗੇ ਵੀ ਕੰਡਿਆਂ ਤੇ ਪੈਣਾ ਕਿਦਾਂ ਦੁੱਖਾਂ ਦਾ ਸਾਹਮਣਾ ਕਿਦਾਂ ਕਰਨਾ ਹੈ ਇੱਕ ਇਹ ਹੈ ਦੂਜਾ ਕਹਿੰਦਾ ਆ ਜਾ ਤੈਨੂੰ ਮੈਂ ਗੁਰੂ ਗ੍ਰੰਥ ਸਾਹਿਬ ਕੋਲ ਲੈ ਕੇ ਜਾਣਾ ਤੇਰੀ ਜ਼ਿੰਦਗੀ 'ਚ ਕੋਈ ਦੁੱਖ ਆਉਣਾ ਹੀ ਨਹੀਂ ਹੁਣ ਜੇ ਉਹਨੂੰ ਪੁੱਛਣ ਵਾਲਾ ਹੋਵੇ ਵੀ ਜੇ ਦੁੱਖ ਨਹੀਂ ਆਉਣਾ ਤੇ ਵਿਕਾਸ ਕਿਵੇਂ ਹੋਊ ਤਕਲੀਫਾਂ ਤੋਂ ਬਿਨਾ ਲੈ ਹੁਣ ਆ ਪਰ ਅਰਦਾਸ ਕਰ ਦਿੰਨੇ ਆ ਸਾਰੇ ਤੇਰੇ ਬੱਚਿਆਂ ਦੀ ਜ਼ਿੰਦਗੀ 'ਚ ਕੋਈ ਦੁੱਖ ਨਾ ਆਵੇ ਜੇ ਆਪਾਂ ਮੇਰੇ ਮਗਰ ਲੱਗ ਕੇ ਇੱਥੇ ਗੋਲਕ ਦੇ ਵਿੱਚ ਪਾ ਦਿਓ 5000 ਰੁਪਇਆ ਤੇ ਅਰਦਾਸ ਕਰ ਦਿਓ ਵੀ ਬੱਚਿਆਂ ਦੀ ਜ਼ਿੰਦਗੀ 'ਚ ਦੁੱਖ ਨਾ ਆਵੇ ਫਿਰ ਇਗਜ਼ਾਮ ਪੇਪਰਾਂ ਦੇ ਦਿਨ ਬੱਚਿਆਂ ਤੇ ਦੁੱਖ ਹੈ ਕਿ ਨਹੀਂ ਹੈ ਜਵਾਬ ਦਿਓ ਜੀ ਬੋਲੋ ਭਾਈ ਪਰ ਦੁੱਖ ਦੇ ਪਿੱਛੇ ਸੁੱਖ ਛੁਪਿਆ ਹੋਇਆ ਹੈ ਪੇਪਰ ਦੇਣੇ ਬੱਚੇ ਤੇ ਦੁੱਖ ਨਹੀਂ ਬਹਾਨੇ ਘਟਦੇ ਨੇ ਨਾ ਜਾਣਦੇ ਪਰ ਆਪਾਂ ਕਹਿੰਦੇ ਆ ਨਿਆਣਿਆਂ ਕਾਕਾ ਦੁੱਖ ਸਹਿ ਤਾਂ ਹੀ ਅਗਲੀ ਕਲਾਸ ਚ ਜਾਏਗਾ ਜੇ ਦੁੱਖ ਨਾ ਹੋਇਆ ਤੇ ਵਿਕਾਸ ਕਿੱਥੇ 6ਵੀਂ ਤੋਂ 7ਵੀਂ ਕਿਵੇਂ ਆਉਂ 7ਵੀਂ ਤੋਂ 8ਵੀਂ ਕਿਵੇਂ ਆਉਂ ਦੁੱਖ ਦੇ ਬਾਅਦ ਹੀ ਵਿਕਾਸ ਹੁੰਦੇ ਰਹਾ ਦਿਮਾਗ ਤਾਂ ਹੀ ਖੁੱਲੂ ਦੇ ਐਗਜ਼ਾਮ ਪੇਪਰ ਪਹਿਣ ਦੇ ਦਿਮਾਗ ਤਾਂ ਹੀ ਖੁੱਲੂ ਦੇ ਐਗਜ਼ਾਮ ਪੇਪਰ ਪਹਿਣ ਦੇ ਕਈ ਨਿਆਣਿਆਂ ਨੂੰ ਰੋਟੀ ਨਹੀਂ ਸੁਆਦ ਲੱਗਦੀ ਆਪਾਂ ਕਹਿੰਦੇ ਆ ਨਾਲ ਲੱਗੇ ਕਈ ਰਾਤ ਸੰਿਆਣੇ ਅੱਧੀ ਅੱਧੀ ਰਾਤ ਤੱਕ ਪੜ੍ਹਦੇ ਨੇ ਆਪਾਂ ਕਹਿੰਦੇ ਆ ਪੜ੍ਹ ਕਰ ਲੈ ਤਰਸ ਵੀ ਦੁੱਖ ਨਾ ਆਵੇ ਤੇਰੇ ਨਿਆਣੇ ਤੇ ਤੇ ਛੁੱਡੂ ਜੀ ਰਹਿ ਜੂ ਇਹਦਾ ਵਿਕਾਸ ਵੀ ਨਹੀਂ ਹੋਣਾ ਆਖੋ ਸਤਨਾਮ ਵਾਹਿਗੁਰੂ ਯਾਰ ਫਿਰ ਸਾਡੀ ਕੌਮ ਨੂੰ ਪੁਜਾਰੀ ਛੁੱਡੂ ਕਰਨਾ ਚਾਹੁੰਦਾ ਵਿਕਾਸ ਨਹੀਂ ਚਾਹੁੰਦਾ ਜਿਹੜਾ ਬੰਦਾ ਤੈਨੂੰ ਦੁੱਖ ਨਾ ਆਉਣ ਦੀ ਸਲਾਹ ਦਿੰਦਾ ਉਹ ਤੇਰਾ ਵਿਕਾਸ ਨਹੀਂ ਚਾਹੁੰਦਾ ਉਹ ਤੇਰਾ ਮਿੱਤਰ ਨਹੀਂ ਉਹ ਤੇਰਾ ਦੁਸ਼ਮਣ ਹੈ ਬੋਲੋ ਉਹ ਤੇਰਾ ਮਿੱਤਰ ਨਹੀਂ ਉਹ ਤੇਰਾ ਇਹ ਦੁਸ਼ਮਣ ਨੇ ਸਾਡੇ ਗਲਤ ਅਰਥ ਕਰਦੇ ਐ ਸਹੀ ਤਰੀਕੇ ਨਾਲ ਨਹੀਂ ਸਮਝਾਉਂਦੇ ਸਾਨੂੰ ਤਕੜੇ ਕਰਕੇ ਭੇਜ ਵੀ ਮੈਂ ਦੁੱਖ ਦਾ ਸਾਹਮਣਾ ਕਿੱਦਾਂ ਕਰਾਂ ਇਹ ਨਾ ਕਹੇ ਦੁੱਖ ਹੋਣਾ ਨਹੀਂ ਦੁੱਖ ਸੁਖ ਦੋਏਦਾਰ ਕੱਪੜੇ ਪਹਿਰੇ ਜਾਏ ਹਰ ਉਸ ਪੁਜਾਰੀ ਤੋਂ ਸਵਾਲ ਕਰੋ ਉਹਨੂੰ ਆਖੋ ਓਏ ਉਸ ਪੀਰ ਦਾ ਉਸ ਫਕੀਰ ਦਾ ਉਸ ਗੁਰੂ ਦਾ ਉਸ ਭਗਤ ਦਾ ਨਾਂ ਲੈ ਜਿਹਦੇ ਤੇ ਕੋਈ ਦੁੱਖ ਨਾ ਆਇਆ ਹੋਵੇ ਅਸੀਂ ਦੱਸਦੇ ਆ ਇਹ ਤਾਂ ਭਗਤ ਨੇ ਤਾਂ ਫਕੀਰ ਨੇ ਤਾਂ ਗੁਰੂ ਨੇ ਇਹਨਾਂ ਨੇ ਵੱਡੇ ਵੱਡੇ ਦੁੱਖਾਂ ਦਾ ਮੁਕਾਬਲਾ ਬੜੀ ਹਿੰਮਤ ਨਾਲ ਕੀਤਾ ਹੈ ਹਿੰਮਤ ਨਾਲ ਤੂੰ ਇਹ ਕਿਉਂ ਕਹਿੰਦਾ ਦੁੱਖ ਨਾ ਹੋਣ ਇਹ ਕਹਿ ਵੀ ਐਦਾਂ ਮੁਕਾਬਲਾ ਉਹਨਾਂ ਨੇ ਕੀਤਾ ਐਂ ਬੈਂ ਕਰਦਾ ਸਮਝਦੇ ਹੋ ਗੱਲ ਬਈ ਵੀਰੋਂ ਪਕੜ ਚ ਆਉਂਦੀ ਏ ਇਹ ਪੁਜਾਰੀ ਨੇ ਕਾੜ ਗੱਡੀ ਉਹਨੂੰ ਪਤਾ ਵੀ ਤੂੰ ਦੁੱਖਾਂ ਤੋਂ ਛੁਟਕਾਰਾ ਦਿਖਾਉਣਾ ਚਾਹੁੰਦਾ ਸਾਡੇ ਵੀ ਸਾਡੇ ਵੀ ਤੂੰ ਪਕੜ ਚ ਨਹੀਂ ਆਉਂਦੀ ਓ ਭਾਈ ਮੈਂ ਕਹਿੰਦਾ ਜਿਸ ਦਰਖਤ ਤੇ ਦੁੱਖ ਨਾ ਨਾ ਆਇਆ ਰੱਬ ਕੋਲ ਇੱਕ ਬੰਦਾ ਚੱਲਿਆ ਗਿਆ ਵੈਸੇ ਰੱਬ ਤੇ ਕੁਦਰਤ ਦੇ ਵਿੱਚ ਹੀ ਐ ਮੈਂ ਸਮਝਾਉਣ ਲਈ ਐਗਜ਼ੈਂਪਲ ਦੇ ਰਿਹਾ ਉਹ ਰੱਬ ਨੂੰ ਕਹਿੰਦਾ ਪਰੇ ਹਟ ਜਾ ਆ ਦੁਨੀਆ ਨੂੰ ਚਲਾਉਣ ਵਾਲਾ ਕੰਮ ਮੈਨੂੰ ਕਰਨ ਦੇ ਤੈਨੂੰ ਅਕਲ ਕੀ ਐ ਕਹਿੰਦਾ ਅਖੇ ਪੱਕੀ ਫਸਲ ਹੁੰਦੀ ਐ ਉਦੋਂ ਹਵਾ ਮਚਲਾ ਦਿੰਦਾ ਸਾਰੀ ਝੜ ਜਾਂਦਾ ਜਦੋਂ ਮੀਂਹ ਪਾਉਣਾ ਹੁੰਦਾ ਉਦੋਂ ਪਾਉਂਦਾ ਨਹੀਂ ਜਦੋਂ ਨਹੀਂ ਪਾਉਣਾ ਹੁੰਦਾ ਉਦੋਂ ਮੀਂਹ ਪਾੜ ਲਾ ਦਿੰਦਾ ਪਰੇ ਹਟ ਕਹਿੰਦੇ ਸਾਰਾ ਮਹਿਕਮਾ ਮੈਂ ਸੰਭੂ ਇਮੇਜ ਲਾਉ ਗੱਡੀ ਇਹ ਮੈਨੂੰ ਫੜਾ ਲਓ ਜੀ ਰੱਬ ਕਹਿੰਦਾ ਰਹਿਣ ਦੇ ਤੂੰ ਤੇਰੇ ਹਿਸਾਬ ਚ ਨਹੀਂ ਆਉਣਾ ਕਹਿੰਦਾ ਤੈਨੂੰ ਚਲਾ ਕੇ ਵਿਖਾਉ ਤੂੰ ਦੋਕ ਦਿਨ ਠਹਿਰ ਜਾ ਕਹਿੰਦਾ ਚੰਗਾ ਫਿਰ 6 ਮਹੀਨੇ ਤੈਨੂੰ ਦਿੱਤੇ ਚਲਾ ਲੈ ਉਹ ਬੰਦੇ ਨੇ ਕੀ ਕੀਤਾ ਨਾ ਤੇ ਜਿਹੜੇ ਟਾਈਮ ਤੇ ਮੀਂਹ ਪੈਣਾ ਚਾਹੀਦਾ ਸੀ ਉਦੋਂ ਹੀ ਪਾਇਆ ਜਦੋਂ ਮੀਂਹ ਦੀ ਲੋੜ ਨਹੀਂ ਸੀ ਨਹੀਂ ਪਾਇਆ ਹਵਾ ਤੇ ਚੱਲਣ ਹੀ ਨਹੀਂ ਨਾ ਦਿੱਤੀ ਕਹਿੰਦਾ ਹਵਾ ਲਾ ਪਾਸਾ ਤੇ ਬੰਨ੍ਹਦੀ ਰੱਖੋ ਫਸਲ ਨਹੀਂ ਮਰਨੀ ਚਾਹੀਦੀ ਝਖੜ ਨਹੀਂ ਚੱਲਿਆ ਹਵਾ ਨਹੀਂ ਚੱਲੀ ਤੂਫਾਨ ਆਇਆ ਹੀ ਕੋਈ ਨਹੀਂ 6 ਮਹੀਨਿਆਂ ਬਾਅਦ ਫਸਲ ਹੋ ਗਈ ਜੇ 3 ਫੁੱਟ ਵੱਧਦੀ ਹੈ ਤੇ 6-6 ਫੁੱਟ ਜੇ ਕਣਕਾਂ ਪੱਕੀਆਂ ਮੱਕੀਆਂ ਪੱਕ ਗਈਆਂ ਕਹਿੰਦਾ ਵੇਖ ਰੱਬਾ ਇਹਨੂੰ ਕਹਿੰਦੇ ਫਸਲ ਮਾਰਦਾ ਗੱਲਾਂ ਤੈਨੂੰ ਕੀ ਪਤਾ ਦੁਨੀਆ ਕਿਦਾਂ ਚਲਾਉਣੀ ਹੈ ਕਹਿੰਦੇ ਆ ਜਾ ਕਹਿੰਦਾ ਹੋਰ 2 ਮਿੰਟ ਠਹਿਰ ਜਾ ਉਹ ਕਹਿੰਦਾ ਵੇਖ ਉਹ ਜਦੋਂ ਫਸਲਾਂ ਕੱਢੀਆਂ ਦਾਣਾ ਵਿੱਚ ਇੱਕ ਵੀ ਦਾਣਾ ਕਹਿੰਦੇ ਕੀ ਹੋਇਆ ਕਹਿੰਦੇ ਹੋਣਾ ਕੀ ਸੀ ਹਵਾਵਾਂ ਦਾ ਸਾਹਮਣਾ ਹੀ ਨਹੀਂ ਕੀਤਾ ਇਹਨਾਂ ਨੇ ਤੂਫਾਨਾਂ ਦਾ ਸਾਹਮਣਾ ਹੀ ਨਹੀਂ ਕੀਤਾ ਇਹਦੇ ਵਿੱਚ ਰਸ ਪਰ ਨਾ ਤਾਂ ਸੀ ਮਜਬੂਤੀ ਤਾਂ ਆਉਣੀ ਸੀ ਦਾਣੇ ਆਉਣੇ ਹੀ ਤਾਂ ਸੀ ਜੇ ਇਹ ਝੱਖੜਾਂ ਦਾ ਤੂਫਾਨਾਂ ਦਾ ਸਾਹਮਣਾ ਕਰਦੇ ਚੇਤਾ ਰੱਖਿਓ ਜਿਸ ਸਾਲ ਹਵਾਵਾਂ ਜ਼ਿਆਦਾ ਚੱਲਣਗੀਆਂ ਝਾੜ ਵੀ ਉਸੇ ਸਾਲ ਹੀ ਜ਼ਿਆਦਾ ਹੋਊਗਾ ਝਾੜ ਜ਼ਿਆਦਾ ਜਿਹੜੇ ਸਾਲ ਤੂਫਾਨ ਜ਼ਿਆਦਾ ਆਉਣਗੇ ਦਰਖਤਾਂ ਨੂੰ ਬੂਰ ਜ਼ਿਆਦਾ ਉਸੇ ਸਾਲ ਪਊ ਰਸ ਵੀ ਉਦੋਂ ਜ਼ਿਆਦਾ ਪਰੂ ਇਹ ਸਾਨੂੰ ਕੀ ਲੱਗਦਾ ਹੈ ਇਹ ਤੂਫਾਨ ਦਾ ਸਾਹਮਣਾ ਨਹੀਂ ਕਰੂਗਾ ਕਿੱਦਾਂ ਦਰਖਤ ਨੂੰ ਬੂਰ ਪੈ ਜਾਣਾ ਕਿੱਦਾਂ ਗੱਲ ਬਣੂ ਬਈ ਅੱਗੇ ਵਧਣ ਵਾਸਤੇ ਵਿਕਾਸ ਵਾਸਤੇ ਤਕਲੀਫ ਚੱਲਣੀ ਬੜੀ ਜ਼ਰੂਰੀ ਹੈ ਮਾਂ ਨੂੰ ਕਹਿ ਤੈਨੂੰ ਦੁੱਖ ਨਹੀਂ ਆਉਂਦਾ ਬੱਚਾ ਪੈਦਾ ਕਰਨ ਦੀ ਤਕਲੀਫ ਬੀਬੀ ਨੂੰ ਹੈ ਕਿ ਨਹੀਂ ਹੈ ਮੇਰੀਆਂ ਭੈਣਾਂ ਦੱਸੋ ਤਕਲੀਫ ਹੈ ਨਾ ਅਰਦਾਸ ਕਰ ਦਿੰਦੇ ਆਂ ਵੀ ਤਕਲੀਫ ਨਾ ਹੋਵੇ ਕਿਸੇ ਬੀਬੀ ਨੂੰ ਕਰਾਉਂਗੀ ਆਂ ਅਰਦਾਸ ਆਪਣੀਆਂ ਧੀਆਂ ਲਈ ਆਪਣੀਆਂ ਲੂਹਾਂ ਲਈ ਆਪਣੇ ਲਈ ਅਸੀਂ ਕਹਾਂਗੇ ਨਹੀਂ ਇਹ ਤਕਲੀਫ ਤੋਂ ਬਿਨਾ ਅਸੀਂ ਬੱਚੇ ਦਾ ਮੂੰਹ ਕਿੱਦਾਂ ਦੇਖਾਂਗੇ ਬੱਚੇ ਦਾ ਚਿਹਰਾ ਤਾਂ ਵੇਖਦੀਆਂ ਅਸੀਂ ਬਹੁਤ ਵੱਡੀ ਤਕਲੀਫ ਝੱਲਦੀਆਂ ਤੇ ਤੁਸੀਂ ਮੈਨੂੰ ਕਹੋਗੇ ਆ ਬਾਬਿਆ ਪਰੇ ਹਟ ਜਾ ਇਹ ਗੱਲ ਨਾ ਕਹਿ ਸਾਨੂੰ ਇਹੋ ਜੇ ਦੁੱਖ 100 ਵਾਰੀ ਤਾਂ ਲੰਨੂ ਤਿਆਰ ਆ ਬੱਚਾ ਆਏਗਾ ਤੇ ਉਹ ਦੁੱਖ ਸਾਨੂੰ ਝੱਲਣਾ ਪੈਗਾ ਝੱਲਗਾ ਇਸੇ ਤਰ੍ਹਾਂ ਵਿਕਾਸ ਦੁੱਖ ਦੇ ਉੱਤੇ ਹੀ ਖੜਾ ਹੈ ਤਕਲੀਫਾਂ ਤੋਂ ਬਿਨਾ ਬੰਦਾ ਵਿਕਾਸ ਨਹੀਂ ਕਰਦਾ ਠੋਕਰਾਂ ਖਾਦੇ ਬਿਨਾ ਵਿਕਾਸ ਨਹੀਂ ਹੁੰਦਾ ਵੀਰੋ ਆ ਜਿਹੜਾ ਦਿਮਾਗ ਹੈ ਨਾ ਜਿੰਨੇ ਦੁੱਖ ਤਕਲੀਫਾਂ ਚੱਲਦਾ ਓਨੀਆਂ ਹੀ ਓਨੀਆਂ ਹੀ ਡੋਲੇ ਜਿੰਦਾ ਬਾਹਰ ਨਹੀਂ ਡੋਲੇ ਨਿਕਲਦੇ ਜਿੰਮ ਜਿੰਨਾ ਜ਼ੋਰ ਲੱਗੇ ਓਨਨੇ ਨਿਕਲਦੇ ਐ ਇਹਦਾ ਵੀ ਜਿੰਨਾ ਕੋ ਜ਼ੋਰ ਲੱਗਦਾ ਤਾਂ ਹੀ ਇਹ ਦਿਮਾਗ ਤਕੜਾ ਹੁੰਦਾ ਹੈ ਓਨਹੀਂ ਤਕੜਾ ਹੁੰਦਾ ਸਾਡੇ ਨਾ ਮੈਂ ਆਪਣੀ ਗੱਲ ਕਰਦਾ ਵੇਖਿਓ ਅੱਜ ਤੋਂ 15 ਸਾਲ ਪਹਿਲਾਂ ਜੇ ਕਿਸੇ ਬੰਦੇ ਨੇ ਮੇਰੇ ਵਿਰੁੱਧ ਕੋਈ ਮਾੜੀ-ਮੋਟੀ ਗੱਲ ਕਹਿਣੀ ਤੇ ਮੈਨੂੰ ਐ ਲੱਗਣਾ ਹਾਏ ਓਏ ਮਰ ਗੇ ਇਹ ਬੰਦੇ ਨੇ ਕੀ ਕਹਿਤਾ ਐਡੀ ਵੱਡੀ ਗੱਲ ਕਹਿਤੀ ਐਦਾਂ ਲੱਗਣਾ ਉਦੋਂ ਐ ਸੀ ਦਿਮਾਗ ਛੋਟਾ ਸੀ ਤਕੜਾ ਨਹੀਂ ਸੀ ਹੋਇਆ ਕੱਚਾ ਸੀ ਜਿਵੇਂ ਹੀ ਹੁਣ ਵੱਡੇ-ਵੱਡੇ ਡੇਰਿਆਂ ਦੇ ਮੁਖੀ ਮੇਰੇ ਵਿਰੁੱਧ ਭਾਸ਼ਣ ਦੇ ਦੇਣ ਵੱਡੀਆਂ-ਵੱਡੀਆਂ ਰਿਕਾਰਡਿੰਗਾਂ ਰੋਜ਼ ਆਉਂਦੀਆਂ। ਕੋਈ ਗਾਲਾਂ ਕੱਢੀ ਜਾਂਦਾ, ਕੋਈ ਜੋ ਮੂੰਹ ਜਾਂਦਾ ਬੋਲੀ ਜਾਂਦਾ, ਕੋਈ ਇਲਜ਼ਾਮ ਲਾਈ ਜਾਂਦਾ। ਹੁਣ ਆਹ ਆਇਆ ਚਲ ਛੱਡ ਪਰ। ਅਸੀਂ ਕੀ ਲੈਣਾ? ਹੁਣ ਐ ਹੋ ਗਿਆ। ਕਿਉਂ? ਕਿਉਂਕਿ ਆਹ ਤਕੜਾ ਹੋ ਗਿਆ ਹੁਣ। ਇਹਨੂੰ ਆਦਤ ਪੈ ਗਈ ਸੱਟਾਂ ਖਾਣ ਦੀ। ਡਿਗੇ ਬਿਨਾ ਸਵਾਰ ਕਿਦਾਂ? ਯਾਰ ਛੱਡੋ। ਤੁਸੀਂ ਸਾਈਕਲ ਵੀ ਡਿਗੇ ਬਿਨਾ ਸਿੱਖਿਆ। ਜਿੱਦੇ ਕੈਂਚੀ ਸਿੱਖੇ ਸੀ ਡਿਗੇ ਨਹੀਂ ਸੀ। ਜਦੇ ਚਲਾਉਣਾ ਸਿੱਖਿਆ ਸੀ ਸਾਈਕਲ ਕਿਹੜਾ ਜਿਹੜਾ ਨਹੀਂ ਡਿੱਗਿਆ ਡਿੱਗਣਾ ਗਲਤ ਕਿਵੇਂ ਹੋ ਗਿਆ ਇਹ ਜ਼ਿੰਦਗੀ ਦਾ ਇੱਕ ਰੂਪ ਹੈ ਦੁੱਖ ਸੁੱਖ ਦੋਏਦਾਰ ਕੱਪੜੇ ਪਹਿਰੇ ਜਾਏ ਮਨੋਖ ਪਰ ਹਾ ਗਿਆਨ ਲੈਣ ਦਾ ਮਤਲਬ ਇਹ ਹੈ ਦੁੱਖ ਹੋਵੇ ਪਰ ਮੈਂ ਦੁੱਖ ਨੂੰ ਮੰਨਾਂ ਨਾ ਪਰਵਾਹ ਨਾ ਕਰਾਂ ਆਜੇ ਦੁੱਖ ਨੂੰ ਪਰਵਾਹ ਨਾ ਬਣੀ ਬੀਬੀ ਨਹੀਂ ਮੰਨਦੀ ਪਤਾ ਹੈ ਬੱਚੇ ਦੀ ਤਕਲੀਫ ਬਹੁਤ ਅਗਲੇ ਸਾਲ ਫੇਰ ਦੋ ਚਾਹੀਦੇ ਐ ਜੀ ਜੋੜੀ ਤਿੰਨ ਚਾਹੀਦੇ ਉਹ ਤਿਆਰ ਹੋ ਜਾਂਦੀ ਹੈ ਮੰਨਦੀ ਨਹੀਂ ਦੁੱਖ ਦੁੱਖ ਬਹੁਤ ਵੱਡਾ ਭਾਈ ਪਰ ਦੁੱਖ ਨੂੰ ਮੰਨਦੀ ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ ਕਹਿੰਦੇ ਜਦੋਂ ਗਿਆਨ ਆ ਜਾਏ ਬੰਦਾ ਦੁੱਖ ਨੂੰ ਫਿਰ ਸਮਝਦਾ ਨਹੀਂ ਜੋ ਨਾਰ ਦੁੱਖ ਵੈ ਦੁੱਖ ਨਹੀਂ ਦੁੱਖ ਨਹੀਂ ਮੰਨੈ ਕਹਿੰਦੇ ਮੰਨਦਾ ਨਹੀਂ ਦੁੱਖ ਆਉਂਦੇ ਬਹੁਤ ਐ ਮੰਨਦਾ ਹੀ ਨਹੀਂ ਦੁੱਖਾਂ ਨੂੰ ਯਾਰ ਦਿਮਾਗ ਇੰਨਾ ਤੇਜ ਐ ਤਕੜਾ ਇੰਨਾ ਐ ਖੁੱਲ ਗਿਆ ਐਡਾ ਸਟਰੋਂਗ ਹੋ ਗਿਆ ਮਹਿਲਾ ਚ ਪਾ ਦੇ ਤਾਂ ਕੋਈ ਨਹੀਂ ਕੰਡਿਆਂ ਦੇ ਪਾ ਦਿੱਤਾ ਕੋਈ ਹੈ ਨਾ ਸਾਡਾ ਸੱਚਾ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਹੈ ਇਡਾ ਤਕੜਾ ਕੋਈ ਆ ਆ ਆ ਐਡਾ ਖੋਲ ਸਕਦਾ ਕੋਈ ਜਿਹੜੇ ਜਿਸ ਬੱਚੇ ਨੇ ਪੌਣੇ 9 ਸਾਲ ਦੀ ਉਮਰ ਵਿੱਚ ਆਪਣੇ ਪਿਤਾ ਦਾ ਸੀਸ ਵੇਖ ਲਿਆ ਹੋਵੇ ਉਹਨੂੰ ਹੋਰ ਕੀ ਬਖਾਓਗੇ ਬਾਅਦ ਚ ਉਦੋਂ ਬਾਅਦ ਤੇ ਗੱਲਾਂ ਹੀ ਛੋਟੀਆਂ ਰਹਿ ਗਈਆਂ ਕਿਉਂ ਬਈ ਉਦੋਂ ਬਾਅਦ ਗੱਲਾਂ ਹੀ ਛੋਟੀਆਂ ਰਹਿ ਗਈਆਂ ਪੌਣੇ 9 ਸਾਲ ਦੀ ਉਮਰ ਵਿੱਚ ਪਿਤਾ ਦਾ ਸੀਸ ਲੋਕੋਨਾਂ ਨੂੰ ਇਹ ਲੱਗਿਆ ਵੀ ਅਸੀਂ ਤੇ ਪਿਤਾ ਦਾ ਸੀਸ ਜਦੋਂ ਪਹੁੰਚ ਗਿਆ ਪਿਤਾ ਨੂੰ ਖਤਮ ਕਰ ਦਾਂਗੇ ਗੋਵਿੰਦ ਰਾਏ ਤੇ ਟੁੱਟ ਜੂ ਉਹ ਗੋਵਿੰਦ ਰਾਏ ਜੀ ਨੂੰ ਸੀਸ ਵਿਖਾ ਕੇ ਐਡਾ ਤਕੜਾ ਹਾਂ ਇੱਕ ਗੱਲ ਹੋ ਰਹੀ ਜੇ ਹੁੰਦਾ ਦੂਜੇ ਪਾਸੇ ਵੇਖ ਕੇ ਸਦਾ ਲਈ ਡਰ ਡੈਲ ਜਾਂਦਾ ਤੇ ਕਈ ਫਿਰ ਪੱਕੇ ਹੋ ਜਾਂਦੇ ਨੇ ਵੀ ਹੁਣ ਪਰਵਾਹ ਹੀ ਕੋਈ ਨਹੀਂ ਆਖੋ ਸਤਨਾਮ ਵਾਹ ਕਈ ਜੇਲ੍ਹ 'ਚ ਜਾ ਕੇ ਸੁਧਰ ਜਾਂਦੇ ਆ ਕਈ ਫਿਰ ਪੱਕੇ ਹੀ ਬਣ ਜਾਂਦੇ ਕਾਤਲ ਦੋਵੇਂ ਗੱਲਾਂ ਹੀ ਕਈ ਬੰਦੇ ਤੇ ਡਰ ਜਾਂਦੇ ਆ ਤੇ ਜਿਵੇਂ ਹੁਣ ਮੰਨ ਲਓ ਲਹਿਰ ਆਉਂਦੀ ਹੈ ਜਿਹੜਾ ਹੋਇਆ ਤਾਰੂ ਉਹ ਤੇ ਕਹਿੰਦਾ ਲਹਿਰ ਆ ਗਈ ਲੈ ਹੁਣ ਕੁੱਤੇ ਉੱਤੇ ਤੈਰਦੇ ਜਾਵਾਂਗੇ ਤੇ ਜੇ ਹੋਇਆ ਡੁੱਬਣ ਵਾਲਾ ਨਾ ਤੈਰਨਾ ਆਉਂਦਾ ਹੋਇਆ ਉਸੇ ਲਹਿਰ ਚ ਡੁੱਬ ਜਾਂਦਾ ਹੈ ਬੇਅਕਲ ਬੰਦਾ ਦਬ ਜਾਂਦਾ ਹੈ ਦੂਜਾ ਬੰਦਾ ਦੁੱਖਾਂ ਨੂੰ ਸੀੜੀ ਬਣਾ ਲੈਂਦਾ ਆਪਣੀ ਜਿੰਨੀਆਂ ਤਕਲੀਫਾਂ ਆਈ ਜਾਣ ਉਹਨਾਂ ਹੀ ਤਾਰੂ ਜਾਉਂਦਾ ਜੇ ਵਰਤਨਾ ਆਉਂਦਾ ਉਹਨਾਂ ਲਈ ਖੱਡੇ ਖੁਲਾਰੇ ਬਣ ਜਾਂਦੇ ਹੈ ਸਮਝ ਆ ਜਾਂਦੀ ਏ ਤਾਂ ਕਰਕੇ ਮੈਂ ਤੁਹਾਨੂੰ ਅਰਜੇ ਕਰਦਾ ਭਾਈ ਦੁੱਖਾਂ ਤੋਂ ਨਾ ਘਬਰਾਓ ਆਉਣ ਦਿਓ ਆਉਣਗੇ ਬਸ ਆਪਣੇ ਆਪ ਨੂੰ ਕਾਇਮ ਕਰ ਲਓ ਬਾਣੀ ਵਿਸਰੀ ਏ ਕਿ ਨਹੀਂ ਵਿਸਰੀ ਇਹਦਾ ਪਤਾ ਕਿਵੇਂ ਲੱਗੂ ਵੀ ਇੱਕ ਤੇ ਬੰਦਾ ਬਾਣੀ ਪੜਦਾ ਏ ਇੱਕ ਬਾਣੀ ਨਹੀਂ ਪੜਦਾ ਇੱਕ ਬਾਣੀ ਨੂੰ ਸਮਝ ਕੇ ਜ਼ਿੰਦਗੀ ਚ ਲਾਗੂ ਕਰਦਾ ਏ ਉਹਦੇ ਘਰੇ ਜਿੱਤੇ ਮੌਤ ਹੋ ਉਹਨੂੰ ਵੇਖ ਲਿਓ ਇੱਕ ਬਾਣੀ ਬਿਲਕੁਲ ਨਹੀਂ ਪੜਦਾ ਉਹਨੂੰ ਵੇਖ ਲਿਓ ਸਮਝ ਤੋਂ ਪਤਾ ਲੱਗੂ ਵੀ ਫਰਕ ਤੇ ਕੋਈ ਵੀ ਨਹੀਂ ਜੇ ਉਹਦੇ ਘਰੇ ਮੌਤ ਹੈ ਉਹ ਵੀ ਓਵੇਂ ਹੀ ਚੀਕਾਂ ਮਾਰਦਾ ਹੈ ਇਹਦੇ ਘਰੇ ਆਈਏ ਤੇ ਵੀ ਓਵੇਂ ਹੀ ਚੀਕਾਂ ਮਾਰਦਾ ਹੈ ਫਰਕ ਤੇ ਪਿਆ ਕੋਈ ਨਹੀਂ ਇਹਦੇ ਰੋਣੇ ਧੋਣੇ 'ਚ ਤੇ ਫਰਕ ਨਹੀਂ ਪਿਆ ਪੱਕੀ ਦੇ ਉੱਤੇ ਮੀਂਹ ਪੈ ਗਿਆ ਬਾਣੀ ਨਹੀਂ ਪੜਦਾ ਉਹ ਵੀ ਰੋਈ ਜਾਂਦਾ ਹਾਏ ਮਰ ਗਏ ਇਹ ਵੀ ਕੀ ਜਾਂਦਾ ਹਾਏ ਮਰ ਕੇ ਗੱਲ ਦੇ ਕੋਈ ਹੈ ਸਮਝਿਆ ਹੈ ਕੀ ਪਰ ਜੇ ਬੰਦਾ ਚਿੱਤ ਟਿਕਾਣੇ ਰੱਖ ਕੇ ਬੈਠਾ ਹੈ ਵੇਖਣਾ ਬਾਣੀ ਸਮਝੀ ਕੰਡਿਆਂ ਤੇ ਪਿਆ ਗੁਰੂ ਗੋਬਿੰਦ ਸਿੰਘ ਨੂੰ ਵੇਖੋ ਕਹਿੰਦੇ ਮਹਾਰਾਜ ਕਿਵੇਂ ਐ ਕਹਿੰਦੇ ਨਜ਼ਾਰਾ ਹੀ ਬਹੁਤ ਆਈ ਜਾਂਦਾ ਕਹਿੰਦੇ ਕਿਵੇਂ ਜੀਵੇਂ ਕਲਗੀਆਂ ਵਾਲਿਆ ਚੰਨ ਮਾਈ ਆ ਕੁਝ ਜਾਤ ਹੈ ਬੀਤੀ ਬਤਾਈ ਤੈਨੂੰ ਦਇਆ ਸਿੰਘ ਕਹਿੰਦਾ ਹੀਰੇ ਜੜੇ ਰੰਗੀਲੇ ਪਕੂੜਿਆਂ ਵਿੱਚ ਰਹਿੰਦੀ ਲੋਰੀਆਂ ਦਿੰਦੀ ਸੀ ਦਾਈ ਤੈਨੂੰ ਮਤਾ ਪਿੰਡੇ ਤੇ ਕੋਈ ਝਰੀਟ ਆਜੇ ਖਰ ਵੀ ਉਂਗਲ ਨਾ ਕਿਸੇ ਸੁਹਾਈ ਤੈਨੂੰ ਮਾਂ ਨੇ ਸਮਝ ਕੇ ਬਰਫ ਦਾ ਚੰਨ ਚਿੱਟਾ ਤਤੀਵਾ ਨਾ ਚਾਨਣਾ ਲਾਈ ਤੈਨੂੰ ਰਤਾ ਰਹਿ ਗਿਆ ਵਟ ਜੇ ਬਿਸਤਰੇ ਤੇ ਰਾਤੀ ਰੱਖਿਆ ਉਹਨੇ ਜਗਾਈ ਤੈਨੂੰ ਮੈਂ ਹੈਰਾਨ ਹਾਂ ਗੁਜਰੀ ਦੇ ਅਸੂਲ ਫੁੱਲਾ ਨੀਂਦ ਸੂਲਾ ਤੇ ਕਿਸ ਤਰ੍ਹਾਂ ਹਾਈ ਹਾਈ ਤੇ ਗਲਗੀਆਂ ਵਾਲੇ ਕਹਿੰਦੇ ਆਪਾਂ ਵੀ ਸੂਲਾਂ ਚ ਸੂਲ ਹੀ ਬਣ ਗਏ ਮੈਂ ਵੀ ਸੂਲ ਸਾ ਸੂਲਾ ਵਿੱਚ ਸੂਲਾ ਵਾਂਗੂ ਸੂਲਾ ਇੱਕ ਨਾ ਸੂਲ ਚੁਭਾਈ ਮੈਨੂੰ ਦਇਆ ਸਿੰਘ ਜੇ ਸੱਚ ਤੂੰ ਪੁੱਛਣਾ ਏ ਐਸੀ نیند ਨਾ ਕਦੇ ਵੀ ਆਹ ਪਾਣੀ ਵਿਸਰੀ ਨਹੀਂ ਜਿੰਨੂ ਆਹ ਨਿਸ਼ਾਨੀ ਵਿਸਰੀ ਨਹੀਂ ਜਿੰਨੂ ਆਹ ਨਿਸ਼ਾਨੀ ਵੀਰੋ ਭਰਾਓ ਪੈੜੋ ਮੇਰੀਓ ਆਹ ਨਿਸ਼ਾਨੀ ਐ ਇਹਨੂੰ ਨਹੀਂ ਬਾਣੀ ਵਿਸਰੀ ਬਾਕੀ ਤੇ ਮਾਰ ਦੇ ਠੀਕਾ ਇਹਨਾਂ ਨੂੰ ਨਹੀਂ ਬਿਸਰਿਆ ਸੱਚਾ ਗਿਆ ਇਹ ਹੈ ਬਾਣੀ ਬਿਸਰਨ ਦਾ ਅਰਥ ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਵਿਲ ਲਾਏ ਜਿਵੇਂ ਪੱਕਾ ਰੋਗੀ ਵਿਲਕਦਾ ਕਹਿੰਦੇ ਐ ਵਿਲਕਦੇ ਆਕਲ ਨਾ ਹੋਣ ਕਰਕੇ ਵਿਲਕਦੇ 20 ਕਿੱਲੇ ਜ਼ਮੀਨ ਆ ਫਿਰ ਵੀ ਵਿਲਕਦਾ 50 ਕਿੱਲੇ ਫਿਰ ਵੀ ਵਿਲਕਦਾ ਯਾਰ ਚੰਡੀਗੜ੍ਹ ਰਹਿੰਦਾ ਫੇਰ ਵੀ ਬਿਲਕਦਾ ਦਿੱਲੀ ਚਲੇ ਗਿਆ ਫੇਰ ਵੀ ਬਿਲਕਦਾ ਵੀਜ਼ਾ ਲੱਗ ਗਿਆ ਸਾਰਾ ਟੱਬ ਅਮਰੀਕਾ ਬੈਠਾ ਫੇਰ ਵੀ ਰੋਂਦਾ ਹੀ ਦਾ ਰੋਂਦਾ ਹੀ ਫੇਰ ਵੀ ਬਿਲਕਦਾ ਜਦੋਂ ਮਰਜੀ ਵੇਖ ਲੋ ਇਹ ਰੋਂਦਾ ਹੀ ਰਹਿੰਦਾ ਪੁੱਤ ਨਹੀਂ ਸੀ ਉਦੋਂ ਵੀ ਬਿਲਕਦਾ ਰਹਿੰਦਾ ਸੀ ਹੁਣ ਦੋ ਐ ਫੋੜ ਵੀ ਬਿਲਕਦਾ ਹੀ ਕਦੀ ਤੇ ਖਿੜ ਜਾ ਕਦੀ ਤੇ ਸਮਝ ਲੈ ਤੇ ਮੈਂ ਅਰਚ ਕਰਦਾ ਰਿਆਂ ਪਿੱਛੇ ਮੈਂ ਚੰਡੀਗੜ੍ਹ ਵੀ ਕਿਹਾ ਸੀ ਕਿ ਭਾਈ ਮੈਨੂੰ ਜੇ ਕਿਤੇ ਗੁਰੂ ਗੋਬਿੰਦ ਸਿੰਘ ਸਾਹੂ ਮਿਲ ਪੈਣਾ ਅੱਜ ਇਦਾਂ ਤੇ ਸਾਨੂੰ ਪੁੱਛਣਗੇ ਵੀ ਆਨੰਦਪੁਰ ਸਾਹਿਬ ਮੈਂ ਛੱਡਿਆ ਮੈਂ ਚੜ੍ਹਦੀ ਕਲਾ ਜਨਿਆ ਤੇ ਸਿੱਖਿਆ ਤੂੰ ਦੱਸ ਮੇਰੇ ਤੋਂ ਕੀ ਸਿੱਖਿਆ ਰੋਂਦੂਆ ਸਰਸਾ ਦੇ ਸਾਰਾ ਟੱਬਰ ਮੇਰਾ ਵਿਛੜਿਆ ਮੇਰੀ ਅੱਖ ਚੋਂ ਪਾਣੀ ਨਹੀਂ ਆਇਆ ਤੂੰ ਦੱਸ ਮੇਰੇ ਤੋਂ ਕੀ ਸਿੱਖਿਆ ਜਮਕੌਰ ਦੀ ਗੜੀ 'ਚ ਮੇਰੇ ਵੱਡੇ ਸਭ ਜਾਂਦੇ ਸ਼ਹੀਦ ਹੋਏ ਮੈਂ ਕਫਨ ਪਾਏ ਬਿਨਾ ਕੋਲੋਂ ਲੰਘ ਗਿਆ ਚੜ੍ਹਦੀ ਕਲਾ 'ਚ ਆਪਣੇ ਆਪ ਨੂੰ ਰੱਖਿਆ ਤੂੰ ਦੱਸ ਮੇਰੇ ਤੋਂ ਕੀ ਸਿੱਖਿਆ ਮੇਰੇ ਛੋਟੇ ਨੀਂਹਾਂ 'ਚ ਚਿਣੇ ਗਏ ਮੈਨੂੰ ਸੁਨੇਹਾ ਮਿਲਿਆ ਤੇਰੇ ਬੱਚੇ ਨੀਂਹਾਂ 'ਚ ਚਿਣੇ ਗਏ ਮੈਂ ਹੱਸ ਕੇ ਆਖਿਆ ਕੋਈ ਨਹੀਂ ਤੇਰਾ ਤੁਝ ਕੋ ਸੌਂਪ ਤੇ ਕਿਆ ਲੱਗੈ ਮੇਰਾ ਤੂੰ ਰੋਂਦਾ ਹੀ ਰਹਿਣਾ ਹਰ ਵੇਲੇ ਓਏ ਤੂੰ ਮੇਰੇ ਤੋਂ ਕੀ ਸਿੱਖਿਆ ਤੇਰਾ ਮੇਰੇ ਨਾਲ ਕਨੈਕਸ਼ਨ ਦੱਸ ਕੀ ਹੈ ਤੂੰ ਆਪਣੇ ਆਪ ਨੂੰ ਮੇਰੇ ਨਾਲ ਜੋੜਦਾ ਕਿਤਾ ਹੈ ਮੇਰੇ ਤੇ ਤੇਰੇ ਚ ਸੰਬੰਧ ਕੀ ਹੈ ਦਾੜੀ ਕਰਕੇ ਜੋੜਦਾ ਮੈਨੂੰ ਵੀ ਤੇਰੀ ਦਾੜੀ ਮੇਰੀ ਦਾੜੀ ਨਾਲ ਰਲਦੀ ਤੇਰੀ ਪੱਗ ਮੇਰੀ ਪੱਗ ਨਾਲ ਰਲਦੀ ਤੇਰਾ ਘਾਤਰਾ ਮੇਰੇ ਘਾਤਰੇ ਨਾਲ ਰਲਦਾ ਹੈ ਤੇਰੀ ਕਿਰਪਾਨ ਮੇਰੇ ਕਿਰਪਾਨ ਨਾਲ ਰਲਦੀ ਹੈ ਖੰਡੇ ਬਾਟੇ ਤੋਂ ਅਮਰਦ ਮੈਂ ਛਕਿਆ ਤੂੰ ਛਕਿਆ ਇਹ ਚੀਜ਼ਾਂ ਰਲਾਨਾ ਤੂੰ ਤੇਰੀ ਸੋਚ ਤੇ ਰਲਦੀ ਨਹੀਂ ਯਾਰ ਤੇਰਾ ਸੁਭਾਅ ਤੇ ਮੇਰੇ ਨਾਲ ਰਲਦਾ ਨਹੀਂ ਸੁਰਤਾ ਮਲਾਉਣ ਵਾਲਿਓ ਸਿਰਤ ਮਲਾਓ ਸ਼ਕਲਾ ਮਲਾਉਣ ਵਾਲਿਓ ਅਕਲ ਮਲਾਓ ਤਾਂ ਗੱਲ ਬਣਦੀ ਹੈ ਪੁੱਛਣਗੇ ਕਿ ਨਹੀਂ ਪੁੱਛਣਗੇ ਸਰ ਬੋਲੋ ਜਿਹੜੇ ਹਸਾਬ ਨਾਲ ਅਸੀਂ ਚੀਕਾਂ ਮਾਰਦੇ ਆਂ ਰੋਂਦੇ ਆਂ ਤੜਫਦੇ ਆਂ ਪੁੱਛਣਗੇ ਨਾ ਵੀ ਮੇਰੇ ਮੈਂ ਕਿੱਥੇ ਯਾਰ ਤੂੰ ਕਿੱਦਾਂ ਸੋਚਦਾ ਫਿਰ ਮੈਨੂੰ ਜੋੜੀ ਮੇਰੇ ਨਾਲ ਜਾਨਣਾ ਆਪਣੇ ਆਪ ਨੂੰ ਅਸੀਂ ਗੁਰੂ ਗੋਬਿੰਦ ਸਿੰਘ ਦੇ ਪੇ ਸਿੱਖਾਂ ਜੀ ਅਸੀਂ ਮਾਰਨਾ ਬੜਾ ਪਿਆਰ ਕਰਦੇ ਆ ਉਹ ਕਹਿਣਗੇ ਸਮਝੇ ਤੇ ਕੱਖ ਵੀ ਨਹੀਂ ਤੁਸੀਂ ਮੈਂ ਫੇਰ ਅਰਜ਼ ਕਰਦਾ ਬੇੜਾ ਬਹਿ ਗਿਆ ਪੁਜਾਰੀ ਦਾ ਉਹਨੇ ਗਲਤ ਪੱਟੀ ਪੜਾਈ ਹੈ ਮੇਰੇਓ ਵੀਰੋ ਭਰਾਵੋ ਭੈਣੋ ਉਸ ਦਿਨ ਤੋਂ ਸਟਰੋਂਗ ਹੋ ਤਕੜਾ ਹੋ ਤਕੜਾ ਹੋ ਗਰ ਮੁਕਾਬਲਾ ਸਾਡੇ ਹਰ ਸਟੇਜ ਤੇ ਹਰ ਗੁਰਦੁਆਰੇ ਹਰ ਧਾਰਮਿਕ ਸਥਾਨ ਤੇ ਗੱਲ ਕਹੀ ਜਾਂਦੀ ਤੇ ਅੱਜ ਸਾਡੀ ਕੌਮ ਸੱਚਮੁੱਚ ਸਟਰੋਂਗ ਹੋਈ ਹੋਣੀ ਸੀ ਜੇ ਗੱਲ ਸਮਝਾਈ ਜਾਂਦੀ ਹੋ ਤੱਕਣਾ ਕੈਮ ਕਰ ਮੁਕਾਬਲਾ ਵੀਰੋ ਮੁਕਾਬਲਾ ਕਰਨ ਵਾਲੇ ਪੈਦਾ ਹੋਣੇ ਸੀ ਕਿ ਨਹੀਂ ਸੀ ਹੋਣੇ ਬੋਲੋ ਗੱਜ ਕੇ ਗੱਜ ਕੇ ਦੁੱਖਾਂ ਦਾ ਦੁੱਖਾਂ ਦੀਆਂ ਅੱਖਾਂ ਚੱਖਾਂ ਪਾ ਕੇ ਖੜਦੇ ਇਹਨਾਂ ਨੂੰ ਜੇ ਗੁਲਾਬ ਦਾ ਸੁਖ ਲੈਣਾ ਆਉਂਦਾ ਇਹਨਾਂ ਨੂੰ ਕੰਡਿਆਂ ਦਾ ਮੁਕਾਬਲਾ ਪਤਾ ਲੱਗ ਜਾਣਾ ਸੀ ਕਰਨਾ ਜੇ ਸ਼ਹਿਦ ਖਾਣਾ ਹੈ ਨਾ ਤੇ ਮਧੂ ਮੱਖੀਆਂ ਦਾ ਮੁਕਾਬਲਾ ਕਰਨਾ ਪੈਣਾ ਲੜਨਗੀਆਂ ਹੁਣ ਇੱਕ ਵਾਰੀ ਇਹਨਾਂ ਨੂੰ ਸਮਝ ਆ ਜਾਣੀ ਸੀ ਪਰ ਸਮਝ ਆਇਆ ਨਹੀਂ ਇਹ ਗੱਲ ਸਮਝਾਈ ਨਹੀਂ ਇਹ ਕੀ ਆ ਤੇਰੇ ਤੇ ਕੋਈ ਤਕਲੀਫ ਨਾ ਹੋਵੇ ਤੇਰੇ ਕੋਈ ਦੁੱਖ ਨਾ ਹੋਵੇ ਗੋਦੀ ਚੱਕ ਕੇ ਰੱਖੋ ਨਿਆਣਾ ਚੱਕੀ ਰੱਖ ਚੱਕੀ ਰੱਖ ਚੱਕੀ ਰੱਖ ਫੇਰ ਨਹੀਂ ਤੁਰ ਸਕਦਾ ਲੱਤਾਂ ਤੇ ਭਾਰ ਨਹੀਂ ਪਹਿਣਾ ਜੇ ਬੱਚੇ ਨੂੰ ਤੋੜਨਾ ਚਾਹੁੰਦਾ ਹੈ ਤੇ ਪਹਿਣ ਦੇ ਭਾਰੇ ਦੀਆਂ ਲੱਤਾਂ ਦੇ ਉੱਤੇ ਤਾਂ ਇਹਦੀਆਂ ਲੱਤਾਂ ਸਟਰੋਂਗ ਹੋਣਗੀਆਂ ਤਾਂ ਗੋਡੇ ਮਜ਼ਬੂਤ ਹੋਣਗੇ ਤਾਂ ਪੱਟ ਤਕੜੇ ਹੋਣਗੇ ਇਹਦੇ ਫਿਰਨ ਦੇ ਨੂੰ ਭੱਜਣ ਦੇ ਇਹ ਨਾ ਕਹਿ ਵੀ ਮੈਂ ਨਿਆਣਾ ਆਪਣਾ ਗੋਦੀ ਚ ਚੱਕ ਕੇ ਰੱਖਣਾ ਹੈ ਇਹ ਗੋਦੀ ਚ ਰਹਿਣਗੇ ਰੱਬ ਕਹਿੰਦਾ ਨਹੀਂ ਭੱਜ ਭਾਰ ਪਾਲ ਤਾਂ ਤੇ ਪੁਜਾਰੀ ਤੈਨੂੰ ਰੱਬ ਦੀ ਗੋਦੀ ਚ ਝਾੜ ਲੈਂਦਾ ਵੀ ਗੋਦੀ ਚ ਝੜਿਆ ਰ ਮੈਂ ਅਰਦਾਸ ਕਰਤੀ ਹੈ ਤਾਂ ਕਰਕੇ ਤੇਰੇ ਤੇ ਹੁਣ ਦੁੱਖ ਨਹੀਂ ਆਉਣਾ ਗੋਦੀ ਚ ਝੜਿਆ ਰ ਰੱਬ ਨਹੀਂ ਗੋਦੀ ਝਾੜਦਾ ਚੱਕ ਭੱਜ ਤੈਨੂੰ ਬਣਾਇਆ ਤੇ ਝੱਲ ਫਿਰ ਹੋਏ ਕਰਮ ਕਾਬਲਾ ਵੀਰੋ ਦੁੱਖ ਝੱਲਣ ਲਈ ਆਏ ਆ ਜਿੱਦਣ ਨਾ ਪਿਤਾ ਦੇ ਸਰੀਰ ਚੋਂ ਮਾਂ ਚ ਗਏ ਆ ਨਾ ਤੁਸੀਂ ਪੜ੍ਹੇ ਲਿਖੇ ਬੱਚਿਓ ਅਸੀਂ ਉਦੋਂ ਤੋਂ ਦੁੱਖ ਚੱਲ ਰਹੇ ਆ ਜਨਮ ਡੇਟ ਆਫ ਬਰਥ ਕਹਿੰਦੇ ਆ ਅਸੀਂ ਰੀਸਾਈਕਲ ਹੋ ਰਹੀ ਹੈ એનર્ਜੀ ਅਸੀਂ ਉਦੋਂ ਤੋਂ ਦੁੱਖ ਚੱਲ ਰਹੇ ਆ ਜਨਮ ਡੇਟ ਆਫ ਬਰਥ ਕਹਿੰਦੇ ਆ ਅਸੀਂ ਰੀਸਾਈਕਲ ਹੋ ਰਹੀ ਹੈ એનર્ਜੀ ਕੁਝ ਨਵਾਂ ਨਹੀਂ ਆ ਰਿਹਾ ਕੁਝ ਜਾ ਨਹੀਂ ਰਿਹਾ ਇੱਕ ਵਾਰ ਪਾਇਆ ਜੋ ਕੁਝ ਪਾਇਆ ਸੋ ਏਕਾ ਵਾਰ ਪਰ ਜਿੱਦਣ ਬੰਦਾ ਪੈਦਾ ਹੁੰਦਾ ਹੈ ਨਾ ਧਿਆਨ ਨਾਲ ਸੁਣਿਓ ਮਾਂ ਦੇ ਢਿੱਡ ਵਿੱਚ ਜਾਨ ਤੱਕ ਕਰੋੜਾਂ ਸੈੱਲ ਲੜਦੇ ਐ ਤੇ ਕਰੋੜਾਂ ਚੋਂ ਇੱਕ ਥਾਂ ਐਸਾ ਆਉਂਦਾ ਜਿੱਥੇ ਜਾ ਕੇ ਲੱਖਾਂ ਰਹਿੰਦੇ ਐ ਉਤੋਂ ਅੱਗੇ ਫੇਰ ਲੜਦੇ ਲੜਦੇ ਹਜ਼ਾਰਾਂ ਹਜ਼ਾਰਾਂ ਚੋਂ ਸੈਂਕੜੇ ਸੈਂਕੜਿਆਂ ਚੋਂ ਵੀ 10 ਤੋੜਦੇ ਐ ਇਧਰ ਸੁਣਿਓ ਧਿਆਨ ਨਾਲ ਪੱਜਦੇ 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 ਮੁਕਾਬਲਾ ਕਰਦਾ ਲੜਦਾ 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 ਫਿਰ ਉੱਥੇ ਜਾਂਦਾ ਜਾ ਕੇ ਫਿਰ ਉਹ ਬੱਚਾ ਮਾਂ ਦੇ ਢਿੱਡ ਵਿੱਚ ਪੈਦਾ ਹੁੰਦਾ ਹੈ ਮੁਕਾਬਲਾ ਦੁੱਖ ਇਹ ਤੇ ਉਥੋਂ ਹੀ ਸਟਾਰਟ ਹੋਇਆ ਆਖੋ ਸਤਨਾਮ ਸ਼ਰਵਾਹ ਅੱਜ ਕੱਲ ਤੇ ਇੰਟਰਨੈਟ ਤੇ ਵੇਖੋ ਤੁਸੀਂ ਵੀ ਜਦੋਂ ਪ੍ਰੈਗਨੈਂਸੀ ਹੁੰਦੀ ਹੈ ਉਸ ਵੇਲੇ ਵੀ ਮੁਕਾਬਲਾ ਕਰਕੇ ਆਇਆ ਦੁੱਖਾਂ ਦਾ ਮਾਂ ਦੇ ਢਿੱਡ 'ਚ ਵੀ ਦੁੱਖ ਚੱਲਣਾ ਪੈਂਦਾ ਤਾਂ ਬਣਿਆ ਦੁੱਖ ਚੱਲਿਆ ਫਿਰ ਜੰਮਿਆ ਤਾਂ ਹੈ ਜੇ ਮਾਂ ਜਨਮ ਤਕਲੀਫ ਚ ਲਦੀ ਹੈ ਨਾ ਤੇ ਦੁੱਖ ਤੂੰ ਵੀ ਝੱਲ ਕੇ ਆਇਆ ਜੇ ਝੱਲਦਾ ਨਾ ਝੱਲਦੋਂ ਨਾ ਤੇ ਮਰ ਜਾਂਦਾ ਅੰਦਰ ਹੀ ਦੁੱਖ ਝੱਲਿਆ ਤੇ ਪੈਦਾ ਹੋਇਆ ਦੁੱਖ ਤੋਂ ਬਿਨਾ ਤੂੰ ਦੁਨੀਆ ਕਿਦਾਂ ਵੇਖਦਾ ਫਿਰ ਬਹਿ ਗਿਆ ਬੇਣਾ ਪੁਜਾਰੀ ਦਾ ਕਿ ਤੂੰ ਦੁੱਖ ਨਹੀਂ ਹੋਣਾ ਚਾਹੀਦਾ ਤੇਰੇ ਤੇ ਇਹ ਕਹਿੰਦਾ ਦੁੱਖ ਨਹੀਂ ਆਉਣਾ ਚਾਹੀਦਾ ਦੁੱਖ ਤੇ ਚੱਲਣਾ ਸਾਨੂੰ ਸਮਝਾ ਇਹ ਮੈਂ ਪੁਜਾਰੀ ਦਾ ਅਰਥ ਇਹ ਕਹਿ ਰਿਹਾ ਪੁਜਾਰੀ ਬੋਧੀ ਵਾਲਾ ਵੀ ਹੋ ਸਕਦਾ ਧੋਤੀ ਵਾਲਾ ਵੀ ਹੋ ਸਕਦਾ ਮੁਸਲਮਾਨਾਂ ਵਿੱਚ ਟੋਪੀ ਵਾਲਾ ਵੀ ਹੋ ਸਕਦਾ ਸਾਡੇ ਵਿੱਚ ਦਾੜ੍ਹੀ ਪੱਗਾਂ ਵਾਲਾ ਵੀ ਹੋ ਸਕਦਾ ਜਿਹਨੂੰ ਮਤਲਬ ਸਿਰਫ ਤੇ ਸਿਰਫ ਗੋਲਕ ਤੱਕ ਹੈ ਉਹ ਗੁਰੂ ਗ੍ਰੰਥ ਸਭ ਤੋਂ ਲੋਕ ਗਿਆਨ ਲੈਣ ਇਸ ਗੱਲ ਵਿੱਚ ਇੰਟਰਸਟਡ ਨਹੀਂ ਉਹਦਾ ਇੰਟਰਸਟ ਹੈ ਕਿ ਤੇਰੀ ਜੇਬ ਚੋਂ ਪੈਸੇ ਪੈਣ ਤੇ ਸਾਡੀਆਂ ਜੇਬਾਂ ਚ ਆਉਣ ਆ ਖੁਸਾਪਨਾ ਵਾਹ ਵਾਹ ਉਹ ਇਹ ਨਹੀਂ ਚਾਹੁੰਦਾ ਵੀ ਤੈਨੂੰ ਅਕਲ ਆਵੇ ਸਮਝ ਆਵੇ ਉਹ ਦੁੱਖ ਨੂੰ ਭੰਡਦਾ ਹੈ ਪਰ ਮਾਰਦ ਕਹਿੰਦੇ ਨੇ ਦੁੱਖ ਤੇ दारू ਹੁੰਦਾ ਹੈ ਦੁੱਖ दारू ਸੁਖ ਰੋਗ ਪਿਆ